ਲੁਧਿਆਣਾ ਤੋਂ Delhi ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ ਨੂੰ ਕੁਝ ਗੁੰਡਿਆਂ ਵੱਲੋਂ ਘੇਰ ਕੇ ਉਸ ਦੀ ਤੋੜ ਭੰਨ ਕੀਤੀ ਗਈ ਅਤੇ ਡਰਾਈਵਰ ਦੇ ਨਾਲ ਵੀ ਬੜੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਤਾਂ ਮਾਮਲਾ ਅ, ਜਦੋਂ ਸਾਹਮਣੇ ਆਇਆ ਤਾਂ ਇਸ ਦੇ ਵਿੱਚ ਇਹ ਕਿਹਾ ਗਿਆ ਕਿ ਆਖਿਰਕਾਰ ਕੁਝ ਨੌਜਵਾਨ ਰੋਡ ਤੇ ਆਪਣੀ ਗੱਡੀ ਵਿੱਚ ਮੋਬਾਈਲ ਤੇ ਗੱਲਾਂ ਕਰਦੇ ਜਾ ਰਹੇ ਸਨ, ਤਾਂ ਜਦੋਂ ਡਰਾਈਵਰ ਵੱਲੋਂ ਉਹਨਾਂ ਨੂੰ ਸਾਈਡ ਮੰਗੀ ਗਈ ਤਾਂ ਉਹਨਾਂ ਵੱਲੋਂ ਜਿਹੜੀ ਹੈ ਗੁੱਸੇ ਵਿੱਚ ਆ ਕੇ ਬੱਸ ਦੀ ਵੀ ਤੋੜ ਭੰਨ ਕੀਤੀ ਅਤੇ ਡਰਾਈਵਰ ਦੇ ਨਾਲ ਵੀ ਜਿਹੜੀ ਹੈ ਹੱਥੋਂ ਪਾਈ ਕੀਤੀ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਬਦਮਾਸ਼ਾਂ ਵੱਲੋਂ ਜਿਹੜੀ ਹੈ ਉਹ ਡਰਾਈਵਰ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਇਹ ਬੱਸ ਲੁਧਿਆਣਾ ਤੋਂ Delhi ਜਿਹੜੀ ਹੈ ਉਹ ਜਾਂਦੀ ਹੈ, ਤਾਂ ਇਹ ਸਾਹਨੇਵਾਲ ਜਿਹੜੀ ਹੈ ਇਹ ਵਾਰਦਾਤ ਹੁੰਦੀ ਹੈ, ਜਿਸ ਦੇ ਵਿੱਚ ਡਰਾਈਵਰ ਦੀ ਬੁਰੀ ਤਰ੍ਹਾਂ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਪ੍ਰਤੱਖਦਰਸ਼ੀਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਬਦਮਾਸ਼ਾਂ ਵੱਲੋਂ ਬੱਸ ਦੇ ਉੱਤੇ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਡਰਾਈਵਰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਤਾਂ ਜਦੋਂ ਡਰਾਈਵਰ ਜ਼ਖਮੀ ਹੋ ਜਾਂਦਾ ਹੈ ਤਾਂ ਉਸ ਨੂੰ ਸਾਹਨੇਵਾਲ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਤਾਂ ਜੋ ਡਰਾਈਵਰ ਹੈ ਉਹ ਜੇਰੇ ਇਲਾਜ ਸਾਹਨੇਵਾਲ ਦੇ ਹਸਪਤਾਲ ਵਿੱਚ ਉਸ ਦਾ ਇਲਾਜ ਚੱਲ ਰਿਹਾ। ਤਾਂ ਇਸ ਦੇ ਵਿੱਚ ਸਵਾਰੀਆਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਦੇ ਵੀ ਤੱਥ ਸਾਹਮਣੇ ਆਉਣਗੇ ਉਸ ਤਰ੍ਹਾਂ ਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਖਚਾ ਖਚ ਜਿਹੜੀ ਹੈ ਇਹ ਬੱਸ ਸਵਾਰੀਆਂ ਦੇ ਨਾਲ ਭਰੀ ਹੈ, ਜੋ ਕਿ ਲੁਧਿਆਣਾ ਤੋਂ ਨਿਕਲੀ ਸੀ ਤਾਂ ਸਾਹਨੇਵਾਲ ਆ ਕੇ ਇਹ ਜਿਹੜੀ ਹੈ ਘਟਨਾ ਵਾਪਰਦੀ ਹੈ। ਤਾਂ ਘਟਨਾ ਦਾ ਕਾਰਨ ਇਹੀ ਹੈ ਕਿ ਕੁਝ ਬਦਮਾਸ਼ਾਂ ਵੱਲੋਂ ਜਿਹੜੀ ਹੈ ਪੰਜਾਬ ਰੋਡਵੇਜ਼ ਦੀ ਬੱਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਡਰਾਈਵਰ ਜਿਹੜਾ ਆ ਗੰਭੀਰ ਜ਼ਖਮੀ ਹੋ ਜਾਂਦਾ। ਤਾਂ ਆਓ ਤੁਹਾਨੂੰ ਸੁਣਾ ਦਿੰਦੇ ਆ ਪ੍ਰਤੱਖ ਦਰਸ਼ਨੀਆਂ ਵੱਲੋਂ ਵੀ ਕੀ ਕੁਝ ਕਿਹਾ ਗਿਆ।
ਬਾਈ, ਕੀ ਗੱਲ ਹੋਈ ਬੱਸ 'ਚ ਪਿੱਛੇ ਜਿਹੜੀ ਆ ਕੇ ਉਹਨਾਂ ਨੇ ਮਾਰਕੁੱਟ ਕੀਤੀ ਆ? ਤੁਹਾਨੂੰ ਪਤਾ ਕੋਈ ਗੱਲਬਾਤ ਦਾ?
ਗੱਲਬਾਤ ਇਹ ਆ ਵੀ ਇਹਨਾਂ ਨੇ ਗਾਲ ਕੱਢੀ ਉਹ ਮੁੰਡੇ ਨੇ, ਗੱਡੀ ਵਾਲੇ ਨੇ, ਗੱਡੀ ਵਾਲੇ ਨੇ, ਗੱਡੀ ਵਾਲੇ ਨੇ।
ਕਿਹੜੇ ਨੇ? ਕਾਰ ਵਾਲੇ ਨੇ? ਅੱਛਾ।
ਇਹ ਕਹਿੰਦੇ ਵੀ ਤੂੰ ਗਾਲ ਕਾਹਤੋਂ ਕੱਢੀ?
ਅੱਛਾ।
ਹੋਰ ਕੋਈ ਗੱਲ ਨਹੀਂ, ਮਾਰ ਧੱਪਾ ਨਹੀਂ ਹੋਇਆ। ਇਹਨਾਂ ਨੇ ਗੱਡੀ ਚ ਆ ਕੇ ਮਾਰ ਧੱਪਾ ਦਿੱਤਾ।
ਹੁਣ ਇੱਥੇ ਆ ਗਏ?
ਹਾਂ।
ਫਿਰ ਕੀ ਇਹਨਾਂ ਨੇ ਕੀਤਾ ਇੱਥੇ ਆ ਕੇ ਹੁਣ?
ਉਹ ਡਰਾਈਵਰ ਤੇ ਮਾਰਿਆ, ਪਤਾ ਨਹੀਂ ਉਹ ਲਹੂ ਨਿਕਲਿਆ ਬਹੁਤ, ਲੈ ਗਏ ਉਹਨੂੰ।
ਅੱਛਾ। ਤੁਸੀਂ ਕਿੱਥੇ ਜਾਣਾ ਸੀਗਾ?
ਅਸੀਂ ਪਿੱਪਲੀ ਜਾਣਾ ਹੈ।
ਤੁਸੀਂ ਕਿੱਥੋਂ ਬੈਠੇ?
ਅਸੀਂ ਲੁਧਿਆਣੇ ਤੋਂ ਬੈਠੇ।
ਤੇ ਤੁਸੀਂ ਕਿੱਥੋਂ ਆਏ?
ਅਸੀਂ ਜੀ ਮੋਗੇ ਤੋਂ।
ਅੱਛਾ ਅੱਛਾ, ਕਿੱਥੇ ਜਾਣਾ?
ਅਸੀਂ ਜਾਣਾ ਜੀ ਪਿਪਲੀ।
ਪਿਪਲੀ ਜਾਣਾ। ਤੁਸੀਂ ਪਿੱਛੇ ਕਿੱਥੇ ਜਾਣਾ ਜੀ?
ਅਸੀਂ ਮੈਂ ਅੰਬਾਲੇ ਜਾਣਾ।
ਅੱਛਾ ਅੱਛਾ। ਤੁਸੀਂ ਬਾਊ ਜੀ ਕਿੱਥੇ ਜਾਣਾ? ਤੁਸੀਂ ਕਿੱਥੇ ਜਾਣਾ? ਹਾਂ ਹਾਂ, ਅੱਛਾ ਜੀ। ਕੋਈ ਬੱਸ ਵਾਲਿਆਂ ਦਾ ਕਸੂਰ ਹੈਗਾ ਸੀ ਡਰਾਈਵਰ ਕੰਡਕਟਰ ਦਾ?
ਨਹੀਂ ਜੀ, ਨਹੀਂ, ਕੋਈ
ਨਹੀਂ ਜੀ, ਨਹੀਂ, ਇਹਨਾਂ ਦਾ ਕੋਈ
ਕੋਈ ਕਸੂਰ ਨਹੀਂ ਵੀਰੇ, ਸਾਡੇ ਤਾਂ ਕੋਈ ਗੱਲ ਨਹੀਂ ਸੁਣੀ ਹੈਗੀ ਇਹਨਾਂ ਤੋਂ। ਇਹਨਾਂ ਨੇ ਗੁੰਡਾਗਰਦੀ ਖਿਲਾ ਰੱਖੀ ਆ ਕੇ ਮੂਹਰੇ ਗੱਡੀ ਕਰਕੇ ਇਹਨਾਂ ਨੇ ਬੱਸ ਰੋਕ ਕੇ ਇਹਦੇ ਮਾਰਿਆ ਵਿਚਾਰੇ ਦੇ ਡਰਾਈਵਰ ਦੇ ਨਾਲੇ ਉਹਨਾਂ ਦੇ ਮਾਰਿਆ ਵਿਚਾਰੇ ਦੇ, ਲਹੂ ਲੁਹਾਨ ਕਰਤਾ ਇਹਨਾਂ ਨੇ ਆ ਕੇ।
ਇੱਥੇ ਬੱਸ 'ਚ ਹੀ ਲੱਗ ਗਏ ਕੁੱਟਣ, ਬੱਸ 'ਚ ਹੀ ਕੁੱਟਣ ਲੱਗ ਗਏ ਸੀਗੇ।
ਕੀ ਹੋਇਆ ਵੀਰੇ?
ਆ ਗੱਡੀ ਜਦੋਂ ਤੁਹਾਡੀ ਆ ਬੱਸ ਚੱਲ ਰਹੀ ਸੀਗੀ ਤੇ ਉਹਦੇ ਨਾਲ ਗੱਡੀ ਚੱਲ ਰਹੀ ਸੀਗੀ ਉਹਦੇ ਫੋਰਚੂਨਰ ਉਹਨਾਂ ਦੀ, ਉਹ ਬੱਸ ਤੇ ਫੋਨ ਤੇ ਫੋਨ ਤੇ ਲੱਗਿਆ ਹੋਇਆ ਸੀ ਗੱਡੀ ਵਾਲਾ, ਤੇ ਉਹ ਬਚਾਅ ਹੋ ਗਿਆ ਨਾਲ ਦੀ, ਤੇ ਉਹਨੇ ਗੱਡੀ ਵਾਲੇ ਨੇ ਗਾਲ ਕੱਢੀ ਇਹਨੂੰ, ਕੰਡਕਟਰ ਆਪਣਾ ਡਰਾਈਵਰ ਨੂੰ, ਤੇ ਨਾਲ ਆ ਕੇ ਫਿਰ ਉਹਨਾਂ ਨੇ ਰੋਕਿਆ, ਤੁਸੀਂ ਵੀ ਨਾਲ ਹੀ ਸੀਗੇ।
ਹਾਂਜੀ। ਹਾਂ ਹਾਂਜੀ। ਠੀਕ ਹੈ ਜੀ। ਡਰਾਈਵਰ ਨੂੰ ਜੀ। ਹਾਂਜੀ ਹਾਂਜੀ।
ਬਸ ਇਹ ਗੱਲ ਸੀ, ਹੋਰ ਤਾਂ ਉੱਥੇ ਹੀ ਮੁੱਕ ਗਏ ਨਾ, ਹੋਰ ਤਾਂ ਕੋਈ ਗੱਲ ਨਹੀਂ।
ਹੋਰ ਤਾਂ ਕੋਈ ਗੱਲ ਨਹੀਂ ਸੀ ਜੀ?
ਇਹ ਮਾਰ ਕੁਟਾਈ।
ਨਹੀਂ ਨਹੀਂ, ਮਾਰ ਕੁਟਾਈ ਕੋਈ ਨਹੀਂ।
ਨਹੀਂ ਜੀ, ਆ ਜਿਹੜੇ ਹੁਣ ਮਾਰ ਉਹਦਾ ਸਿਰ ਪਾੜ ਦਾ, ਮੱਥੇ ਦੀ ਖੂਨ ਹੀ ਖੂਨ ਆ ਰਿਹਾ, ਬਲੱਡ ਆ ਰਿਹਾ।
ਹਾਂ ਹਾਂ।
ਕੁੱਟਿਆ ਕਿਸੇ ਨੂੰ ਨਹੀਂ ਪਹਿਲੇ ਤਾਂ।